ਸਤਿ ਸ਼੍ਰੀ ਅਕਾਲ ਦੋਸਤੋ, ਸਿੱਧੂ ਮੂੱਸੇ ਵਾਲੇ ਦੇ ਚਾਹਣ ਵਾਲਿਆਂ ਦੇ ਲਈ ਵੱਡੀ ਖੁਸ਼ਖਬਰੀ ਕਹਿ ਸਕਦੇ ਹਾਂ ਤੇ ਆਹ ਵੀਡੀਓ ਦੇਖ ਕੇ ਵੀ ਤੁਹਾਡਾ ਦਿਲ ਖੁਸ਼ ਹੋ ਜਾਣਾ, ਜਿੱਥੇ ਕਿ ਸਿੱਧੂ ਮੂੱਸੇ ਵਾਲੇ ਦੇ ਘਰ ਉਹਨਾਂ ਦੇ ਜਾਣ ਤੋਂ ਬਾਅਦ ਸਿੱਧੂ ਮੂੱਸੇ ਵਾਲੇ ਦੇ ਮਾਤਾ ਚਰਨ ਕੌਰ ਨੇ ਅੱਜ ਇੱਕ ਪੁੱਤਰ ਨੂੰ ਜਨਮ ਦਿੱਤਾ ਹੈ, ਜਿਸ ਨੇ ਸਾਰੇ ਪਾਸੇ ਲੋਕਾਂ ਦੇ ਵਿੱਚ ਖੁਸ਼ੀਆਂ ਬਖੇਰ ਦਿੱਤੀਆਂ ਨੇ। ਤੇ ਇਹ ਵੀਡੀਓ ਖਾਸ ਤੁਹਾਡੇ ਨਾਲ ਲੈ ਕੇ ਆਏ ਹਾਂ। ਕਮੈਂਟਾਂ ਦੇ ਵਿੱਚ ਪਰਿਵਾਰ ਨੂੰ ਕੰਗ੍ਰੈਚੁਲੇਸ਼ਨਸ ਅਤੇ ਮੁਬਾਰਕਬਾਦ ਜ਼ਰੂਰ ਕਰ ਦੇਣਾ। ਦੱਸ ਦਈਏ ਕਿ ਸਿੱਧੂ ਮੂੱਸੇ ਵਾਲੇ ਮਾਤਾ ਚਰਨ ਕੌਰ, ਜਿਨ੍ਹਾਂ ਬਾਰੇ ਪਿਛਲੇ ਕੁਝ ਦਿਨਾਂ ਤੋਂ ਖਬਰਾਂ ਆ ਰਹੀਆਂ ਸਨ ਕਿ ਉਹ ਇੱਕ ਬੱਚੇ ਨੂੰ ਜਨਮ ਦੇਣ ਵਾਲੇ ਹਨ, ਹਾਲਾਂਕਿ ਉਸ ਤੋਂ ਬਾਅਦ ਕਿਤੇ ਨਾ ਕਿਤੇ ਇਸ ਗੱਲ ਦੇ ਵਿੱਚ ਲੋਕਾਂ ਨੂੰ ਇਹ ਵੀ ਦਚਿੱਚੀ ਸੀ ਕਿ ਸ਼ਾਇਦ ਕਿਤੇ ਇਹ ਖਬਰ ਝੂਠੀ ਨਾ ਨਿਕਲੇ। ਹਾਲਾਂਕਿ ਮੀਡੀਆ ਰਿਪੋਰਟਾਂ ਤੋਂ ਬਾਅਦ ਕਿਤੇ ਨਾ ਕਿਤੇ ਲੋਕਾਂ ਦੇ ਮਨ ਦੇ ਵਿੱਚ ਇੱਕ ਉਮੀਦ ਸੀ, ਇੱਕ ਖੁਸ਼ੀ ਸੀ। ਤੇ ਜਦੋਂ ਸਿੱਧੂ ਮੂੱਸੇਵਾਲਾ, ਜਿਨ੍ਹਾਂ ਨੂੰ ਭੂਆ ਜੀ ਕਹਿ ਕੇ ਬੁਲਾਉਂਦਾ ਸੀ, ਯਾਨੀ ਕਿ ਜਸਵਿੰਦਰ ਬਰਾੜ, ਉਹਨਾਂ ਨੇ ਇੱਕ ਗੀਤ ਕੱਢਿਆ ਵੇ ਤੂੰ ਵੱਡੇ ਪੈਰੀ ਗਿਆ ਹੁਣ ਨਿੱਕੇ ਪੈਰੀ ਆ ਜਾ। ਉਸ ਤੋਂ ਬਾਅਦ ਲੋਕਾਂ ਦੇ ਵਿੱਚ ਖੁਸ਼ੀ ਦੀ ਲਹਿਰ ਫੈਲ ਗਈ, ਕਿਉਂਕਿ ਇਸ ਗੀਤ ਨੇ ਇਸ ਖਬਰ ਤੇ ਪੱਕੀ ਮੋਹਰ ਲਗਾ ਦਿੱਤੀ। ਤੇ ਹੁਣ ਦੋਸਤੋ, ਸਿੱਧੂ ਮੂੱਸੇਵਾਲੇ ਦੇ ਮਾਤਾ ਜੀ ਨੇ ਅੱਜ ਸਤਾਰਾਂ ਮਾਰਚ ਨੂੰ ਸਿੱਧੂ ਮੂੱਸੇਵਾਲੇ ਦੇ ਪਿਤਾ ਬਲਕੌਰ ਸਿੰਘ ਨੇ ਇੱਕ ਪੋਸਟ ਪਾਈ, ਜਿਸ ਦੇ ਵਿੱਚ ਉਹਨਾਂ ਨੇ ਲਿਖਿਆ ਕਿ ਲੋਕਾਂ ਦੀਆਂ ਅਸ਼ੀਸ਼ਾਂ ਦੇ ਨਾਲ ਸ਼ੁਭਦੀਪ ਦੇ ਛੋਟੇ ਭਰਾ ਦਾ ਜਨਮ ਹੋਇਆ। ਸੋ ਉਹਨਾਂ ਨੇ ਸੰਗਤ ਤੋਂ ਆਸ਼ੀਰਵਾਦ ਮੰਗਿਆ ਇਸ ਨਵੇਂ ਆਏ ਬੱਚੇ ਦੇ ਲਈ। ਇਸ ਬੱਚੇ ਤੋਂ ਸੰਗਤ ਨੂੰ, ਲੋਕਾਂ ਨੂੰ ਬਹੁਤ ਜ਼ਿਆਦਾ ਉਮੀਦਾਂ ਨੇ, ਖਾਸ ਕਰਕੇ ਸਿੱਧੂ ਮੂੱਸੇਵਾਲੇ ਦੇ ਪਰਿਵਾਰ ਦੇ ਵਿੱਚ ਆਏ ਇਸ ਬੱਚੇ ਦਾ ਕੀ ਨਾਮ ਰੱਖਣਾ ਚਾਹੀਦਾ, ਇਸ ਬਾਰੇ ਵੀ ਸੋਸ਼ਲ ਮੀਡੀਆ ਤੇ ਪੋਸਟਾਂ ਪੈਣੀਆਂ ਸ਼ੁਰੂ ਹੋ ਗਈਆਂ ਨੇ। ਸੋ ਤੁਹਾਨੂੰ ਕੀ ਲੱਗਦਾ ਹੈ, ਸਿੱਧੂ ਮੂੱਸੇਵਾਲੇ ਦੇ ਮਾਤਾ ਪਿਤਾ ਵੱਲੋਂ ਇਸ ਨਵੇਂ ਬੱਚੇ ਦਾ ਕੀ ਨਾਮ ਰੱਖਣਾ ਚਾਹੀਦਾ ਹੈ? ਜ਼ਰੂਰ ਕਮੈਂਟ ਕਰਨਾ, ਕਿਉਂਕਿ ਕਿਤੇ ਨਾ ਕਿਤੇ ਸਿੱਧੂ ਮੂੱਸੇਵਾਲੇ ਦੇ ਮਾਤਾ ਪਿਤਾ ਲੋਕਾਂ ਦੇ ਇਸ ਪਿਆਰ ਦੇ ਲਈ ਹਮੇਸ਼ਾ ਸ਼ੁਕਰੀਆ ਅਦਾ ਵੀ ਕਰਦੇ ਨੇ ਤੇ ਜੋ ਸਪੋਰਟ ਲੋਕਾਂ ਵੱਲੋਂ ਦਿਖਾਈ ਗਈ ਹੈ। ਹਾਲਾਂਕਿ ਸਰਕਾਰਾਂ ਤੇ ਉਹਨਾਂ ਦਾ ਗਿਲਾ ਰਿਹਾ ਕਿ ਜੋ ਉਹਨਾਂ ਨੇ ਸਿੱਧੂ ਮੂੱਸੇਵਾਲੇ ਦੇ ਕਤਲ ਨੂੰ ਇਨਸਾਫ ਨਹੀਂ ਦਿੱਤਾ, ਹਾਲੇ ਤੱਕ ਜਿਹੜੇ ਲੋਕ ਜ਼ਿੰਮੇਵਾਰ ਨੇ ਉਹਨਾਂ ਤੇ ਕਾਰਵਾਈ ਨਹੀਂ ਹੋਈ, ਪਰ ਉੱਥੇ ਹੀ ਉਹਨਾਂ ਦਾ ਦੂਜੇ ਪਾਸੇ ਲੋਕਾਂ ਤੇ ਅਥਾਹ ਪਿਆਰ ਅਤੇ ਵਿਸ਼ਵਾਸ ਹੈ ਤੇ ਉਹ ਹਮੇਸ਼ਾ ਲੋਕਾਂ ਦਾ ਇਸ ਗੱਲ ਦੇ ਲਈ ਧੰਨਵਾਦ ਵੀ ਕਰਦੇ ਨੇ ਕਿ ਉਹ ਹਮੇਸ਼ਾ ਉਹਨਾਂ ਦੇ ਨਾਲ, ਉਹਨਾਂ ਦੇ ਪਰਿਵਾਰ ਦੇ ਨਾਲ ਖੜ੍ਹੇ ਨੇ ਉਸ ਕਾਲੇ ਦਿਨ ਉਨੱਤੀ ਮਈ ਤੋਂ ਬਾਅਦ। ਤੇ ਦੋਸਤੋ, ਅੱਜ ਜਦੋਂ ਇੱਕ ਵਾਰ ਫਿਰ ਤੋਂ ਇਹਨਾਂ ਮਾਂ-ਬਾਪ ਦੇ ਚਿਹਰਿਆਂ ਤੇ ਖੁਸ਼ੀ ਆਈ ਹੈ ਤਾਂ ਇਸ ਖੁਸ਼ੀ ਦੇ ਨਾਲ ਹਰ ਕੋਈ ਖੁਸ਼ ਹੈ, ਕਿਉਂਕਿ ਕਿਤੇ ਨਾ ਕਿਤੇ ਹਰ ਕੋਈ ਇਹ ਚੀਜ਼ ਚਾਹੁੰਦਾ ਸੀ। Unlimited Gyan ਨੇ ਵੀ ਤਕਰੀਬਨ ਦੋ ਸਾਲ ਪਹਿਲਾਂ ਤੁਹਾਡੇ ਨਾਲ ਇਹ ਖਬਰ ਸ਼ੇਅਰ ਕੀਤੀ ਸੀ ਜਦੋਂ ਡਾਕਟਰ ਗੱਗੂ ਨੇ, ਜਿਨ੍ਹਾਂ ਨੇ ਕਿ ਪੂਲੇ ਨਿਹੰਗ ਦਾ ਸੋਧਾ ਲਾਇਆ ਸੀ, ਉਸ ਨੌਜਵਾਨ ਵੱਲੋਂ ਵੀ ਆਈ ਵੀ ਐਫ ਟੈਕਨੋਲੋਜੀ ਦੇ ਨਾਲ ਸਿੱਧੂ ਮੂੱਸੇ ਵਾਲੇ ਦੇ ਮਾਤਾ ਪਿਤਾ ਨੂੰ ਸਲਾਹ ਦਿੱਤੀ ਗਈ ਸੀ, ਕਿਉਂਕਿ ਲੋਕਾਂ ਦੀਆਂ ਬਹੁਤ ਸਾਰੀਆਂ ਉਮੀਦਾਂ ਨੇ। ਸਿੱਧੂ ਮੂੱਸੇਵਾਲਾ ਬੇਸ਼ੱਕ ਸਾਡੇ ਵਿਚਕਾਰ ਨਹੀਂ ਹੈ, ਪਰ ਉਸ ਦੇ ਜਾਣ ਤੋਂ ਬਾਅਦ ਬਹੁਤ ਸਾਰੇ ਲੋਕਾਂ ਨੂੰ ਤਾਂ ਬਾਅਦ ਦੇ ਵਿੱਚ ਹੀ ਪਤਾ ਲੱਗਿਆ ਕਿ ਸਿੱਧੂ ਮੂੱਸੇਵਾਲਾ ਕਿੰਨਾ ਵੱਡਾ ਰੁਤਬਾ ਰੱਖਦਾ ਸੀ। ਸੋ ਦੋਸਤੋ, ਕੀ ਕਹਿਣਾ ਤੁਹਾਡਾ ਇਸ ਪਰਿਵਾਰ ਦੇ ਵਿੱਚ ਆਈ ਨਵੀਂ ਖੁਸ਼ੀ ਬਾਰੇ? ਜ਼ਰੂਰ ਕਮੈਂਟ ਕਰਨਾ ਤੇ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਣਾ ਕਿ ਤੁਹਾਨੂੰ ਕੀ ਲੱਗਦਾ ਸਿੱਧੂ ਮੂੱਸੇਵਾਲੇ ਦੇ ਮਾਤਾ ਪਿਤਾ ਨੂੰ ਇਸ ਨਵੇਂ ਆਏ ਬੱਚੇ ਦਾ ਕੀ ਨਾਮ ਰੱਖਣਾ ਚਾਹੀਦਾ, ਉਹ ਜ਼ਰੂਰ ਕਮੈਂਟਾਂ ਦੇ ਵਿੱਚ ਸ਼ੇਅਰ ਕਰਨਾ। ਮਿਲਦੇ ਹਾਂ ਜਲਦ ਕਿਸੇ ਹੋਰ ਤਾਜ਼ਾ ਖਬਰ ਦੇ ਨਾਲ, ਬਣੇ ਰਹਿਣਾ Unlimited Gyan ਦੇ ਨਾਲ ਤੇ ਹੋਰ ਤਾਜ਼ਾ ਖਬਰਾਂ ਦੇ ਲਈ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਲੈਣਾ। ਤੇ ਜੇਕਰ ਤੁਸੀਂ ਇਸ ਵੀਡੀਓ ਨੂੰ ਫੇਸਬੁੱਕ ਤੇ ਦੇਖ ਰਹੇ ਹੋ ਤਾਂ Unlimited Gyan media Facebook page ਨੂੰ ਵੀ ਜਰੂਰ ਲਾਈਕ ਫੋਲੋ ਕਰ ਲੈਣਾ ਤੇ ਵੀਡੀਓ ਨੂੰ ਸ਼ੇਅਰ ਵੀ ਜਰੂਰ ਕਰ ਦੇਣਾ। ਮਿਲਾਂਗੇ ਜਲਦ ਤੇ ਫਿਲਹਾਲ ਇੱਥੇ ਸਾਨੂੰ ਦਿਓ ਇਜਾਜ਼ਤ, ਧੰਨਵਾਦ।
ਸਾਰਿਆਂ ਨੂੰ ਸੌ ਕਰਾ ਦੀ ਬੇਟਾ। ਸਾਰਿਆਂ ਨੂੰ ਸੌ ਕਰਾ ਦੀ ਬੇਟਾ।
ਦੋ।
ਸਾਰਿਆਂ ਨੂੰ ਸੌ ਕਰਾ ਦੀ ਬੇਟਾ।
ਦੋ।